ਮਾਨਕ ਸਾਹਿਬ, ਅੱਜ ਮਾਰਚ ਕਰ ਰਹੇ ਹੋ, ਕੀ ਕਹਿਣਾ ਚਾਹੋਗੇ?
ਅੱਜ ਖਾਲਸਾ ਮਾਰਚ ਦਲ ਖਾਲਸਾ ਵੱਲੋਂ ਦਮਦਮਾ ਸਾਹਿਬ ਦੀ ਧਰਤੀ ਤੇ ਆਯੋਜਿਤ ਕੀਤਾ ਗਿਆ ਹੈ, ਜਿੱਥੇ ਇਹ ਮਾਰਚ ਖਾਲਸਾ ਸਾਜਨਾ ਦਿਵਸ ਨੂੰ ਸਮਰਪਿਤ ਆ, ਉੱਥੇ ਹੀ ਇਹ ਮਾਰਚ ਸਮਰਪਿਤ ਕੀਤਾ ਗਿਆ ਹੈ ਜਿਹੜੇ ਸਿੰਘ ਅੱਜ ਤੋਂ ਛਿਆਲੀ ਸਾਲ ਪਹਿਲਾਂ ਤੇਰਾਂ ਅਪ੍ਰੈਲ ਉੱਨੀ ਸੌ ਅਠੱਤਰ ਨੂੰ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਦੇ ਉੱਤੇ ਨਕਲੀ ਨਿਰੰਕਾਰੀਆਂ ਦੇ ਹੱਥੋਂ ਸ਼ਹੀਦ ਕੀਤੇ ਗਏ ਸੀ। ਉਹ ਨਿਰੰਕਾਰੀ ਜਿਹੜੇ ਪੈਰ ਪੈਰ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਗੁਰਿਆਈ ਨੂੰ ਚੁਣੌਤੀ ਦਿੰਦੇ, ਉਹ ਨਿਰੰਕਾਰੀ ਜਿਹੜੇ ਪੈਰ ਪੈਰ ਦੇ ਉੱਤੇ ਖਾਲਸਾ ਪੰਥ ਦੀਆਂ ਰਵਾਇਤਾਂ ਨੂੰ ਢਾਹ ਲਾ ਕੇ ਸਿੱਖਾਂ ਨੂੰ ਚਿੜਾਉਣ ਦੀ ਕੋਸ਼ਿਸ਼ ਕਰਦੇ, ਉਹਨਾਂ ਨੂੰ ਜਦੋਂ ਸ਼ਾਂਤਮਈ ਤਰੀਕੇ ਦੇ ਨਾਲ ਨਿਹੱਥੇ ਸਿੱਖ ਡੱਕਣ ਗਏ ਤੇ ਉਹਨਾਂ ਨੂੰ ਗੋਲੀਆਂ ਮਾਰ ਕੇ ਸ਼ਹੀਦ ਕਰ ਦਿੱਤਾ ਗਿਆ। ਉੱਥੇ ਇਹ ਮਾਰਚ ਜਿਹੜਾ ਆ ਭਾਈ ਫੌਜਾ ਸਿੰਘ ਤੇ ਉਹਦੇ ਸਾਥੀਆਂ ਨੂੰ, ਜਿਹੜੇ ਤੇਰਾਂ ਸਿੰਘ ਸ਼ਹੀਦ ਹੋਏ ਆ, ਉਹਨਾਂ ਨੂੰ ਸਮਰਪਿਤ ਕੀਤਾ ਗਿਆ। ਉਹਦੇ ਨਾਲ ਹੀ ਉਸ ਵਿਸਾਖੀ ਤੋਂ ਬਾਅਦ ਜਿਹੜਾ ਇੱਕ ਮੂਵਮੈਂਟ, ਜਿਹੜੀ ਇੱਕ ਖਾਲਿਸਤਾਨ ਦੀ ਮੂਵਮੈਂਟ ਜਿਹੜੀ ਪ੍ਰਚੰਡ ਹੋਈ, ਜਿਹਦਾ ਮੁੱਢ ਵੱਜਿਆ ਉਸ ਵਿਸਾਖੀ ਤੋਂ ਬਾਅਦ, ਉਸ ਮੂਵਮੈਂਟ ਦੀ ਲੜਾਈ ਲੜਦਿਆਂ ਜਲਾਵਤਨ ਹੋਏ ਬੈਠੇ, ਚਾਹੇ ਉਹ ਭਾਈ ਗਜਿੰਦਰ ਸਿੰਘ ਹੋਵੇ, ਭਾਈ ਵਧਾਵਾ ਸਿੰਘ ਬੱਬਰ ਹੋਵੇ ਜਾਂ ਉਹਨਾਂ ਵਰਗੇ ਹੋਰ ਅਨੇਕਾਂ ਸਿੱਖ ਹੋਣ, ਉਹਨਾਂ ਸਾਰਿਆਂ ਨੂੰ ਇਹ ਮਾਰਚ ਸਮਰਪਿਤ ਕੀਤਾ ਗਿਆ ਜਿਹੜੇ ਇਹਨਾਂ ਚਾਲੀ ਸਾਲਾਂ ਦੇ ਵਿੱਚ ਖਾਲਸਾ ਰਾਜ ਦੀ ਪ੍ਰਾਪਤੀ ਦੇ ਲਈ ਇੰਡੀਅਨ ਸਟੇਟ ਦੇ ਨਾਲ ਲੜਦਿਆਂ ਆ ਸ਼ਹਾਦਤਾਂ ਪ੍ਰਾਪਤ ਕਰ ਗਏ ਨੇ। ਇਹ ਮਾਰਚ ਉਹਨਾਂ ਸਾਰਿਆਂ ਨੂੰ ਵੀ ਸਮਰਪਿਤ ਕੀਤਾ ਗਿਆ। ਤੇ ਅਖੀਰੀ ਇਹ ਮਾਰਚ ਉਸ ਮੂਵਮੈਂਟ ਨੂੰ ਸਮਰਪਿਤ ਹੈ ਜਿਹੜੀ ਮੂਵਮੈਂਟ ਅੱਜ ਵੀ ਜਾਰੀ ਹੈ, ਜਿਹਨੂੰ ਕਦੀ ਧਰਮ ਯੁੱਧ ਮੋਰਚੇ ਦਾ ਨਾਂ ਦਿੱਤਾ ਗਿਆ, ਜਿਹਨੂੰ ਕਦੀ ਖਾਲਿਸਤਾਨ ਮੂਵਮੈਂਟ ਕਿਹਾ ਗਿਆ ਜਾਂ ਜਿਹਨੂੰ ਪੰਜਾਬ ਦੀ ਆਜ਼ਾਦੀ ਦੀ ਮੂਵਮੈਂਟ ਕਿਹਾ, ਚਾਹੇ ਜਿਹਨੂੰ ਸਰਕਾਰੇ ਖਾਲਸਾ ਦੇ ਰਾਜ ਦੀ ਮੂਵਮੈਂਟ ਕਿਹਾ ਗਿਆ, ਚਾਹੇ ਜਿਹਨੂੰ ਜਿਹੜਾ ਆ ਉਹ ਖਾਲਿਸਤਾਨ ਦਾ ਨਾਮ ਸਿੱਧਾ ਸਿੱਧਾ ਦਿੱਤਾ ਗਿਆ। ਇਹ ਸਾਰਾ ਉਸ ਇੱਕੋ ਮੂਵਮੈਂਟ ਨੂੰ, ਇਹ ਸਾਰੇ ਨਾਮ ਅਲੱਗ-ਅਲੱਗ ਨੇ, ਇਹਦੇ ਪਿੱਛੇ ਭਾਵਨਾ ਤੇ ਮਕਸਦ ਇੱਕ ਹੀ ਆ, ਉਹ ਆ ਪੰਜਾਬ ਨੂੰ ਹਿੰਦੁਸਤਾਨ ਦੇ ਗਲਬੇ ਤੋਂ ਆਜ਼ਾਦ ਕਰਾਉਣਾ। ਤਾਂ ਇਹ ਮਾਰਚ ਜਿਹੜਾ ਆ ਉਸ ਮੂਵਮੈਂਟ ਦੀ ਮਜ਼ਬੂਤੀ ਨੂੰ ਲੈ ਕੇ ਵੀ ਜਿਹੜਾ ਅੱਜ ਕੀਤਾ ਜਾ ਰਿਹਾ ਹੈ ਔਰ ਸ੍ਰੀ ਦਮਦਮਾ ਸਾਹਿਬ ਤਖਤ ਦੇ ਉੱਤੇ ਪਹੁੰਚ ਕੇ ਅਰਦਾਸ ਕੀਤੀ ਜਾਏਗੀ ਸਾਡੇ ਜਲਾਵਤਨ ਯੋਧਿਆਂ ਦੀ ਤੰਦਰੁਸਤੀ ਦੇ ਲਈ, ਜਿਹੜੇ ਬੰਦੀ ਸਿੰਘ ਇਸ ਮੂਵਮੈਂਟ ਨੂੰ ਲੜਦਿਆਂ ਆ ਜੇਲ੍ਹਾਂ 'ਚ ਬੈਠੇ ਨੇ, ਉਹਨਾਂ ਸਾਰਿਆਂ ਦੀ ਬੰਦ ਖਲਾਸੀ ਦੇ ਲਈ, ਉਹਨਾਂ ਦੀ ਚੜ੍ਹਦੀ ਕਲਾ ਦੇ ਲਈ, ਉਹਨਾਂ ਦੀ ਤੰਦਰੁਸਤੀ ਦੇ ਲਈ ਔਰ ਇਸ ਮੂਵਮੈਂਟ ਦੀ ਕਾਮਯਾਬੀ ਦੇ ਲਈ ਅਖੀਰ ਤੇ ਜਾ ਕੇ ਦਮਦਮਾ ਸਾਹਿਬ ਦੇ ਉੱਤੇ ਜਾ ਕੇ ਅਰਦਾਸ ਕੀਤੀ ਜਾਏਗੀ।
ਤੁਸੀਂ ਗੱਲ ਕਰ ਰਹੇ ਹੋ ਬੰਦੀ ਸਿੰਘਾਂ ਦੀ, ਜਿਹੜਾ ਮੋਰਚਾ ਚੱਲ ਰਿਹਾ ਸੀ, ਹਾਈ ਕੋਰਟ ਨੇ ਡਾਇਰੈਕਸ਼ਨ ਦਿੱਤੀ ਆ ਵੀ ਉਹ ਚੁਕਾਇਆ ਜਾਵੇ, ਜਿਹੜਾ ਮੋਹਾਲੀ ਵਿਖੇ ਬੰਦੀ ਸਿੰਘਾਂ ਦੇ ਮੋਰਚਾ ਚੱਲ ਰਿਹਾ ਸੀਗਾ। ਕਿਸ ਤਰ੍ਹਾਂ ਦੇਖਦੇ ਹੋ? ਇੱਕ ਪਾਸੇ ਤੁਸੀਂ ਜਿਹੜਾ ਹੈਗਾ ਮਾਰਚ ਕਰ ਰਹੇ ਹੋ, ਇੱਕ ਪਾਸੇ ਮੋਰਚਾ ਉਠਾਉਣ ਦੀਆਂ ਗੱਲਾਂ ਚੱਲ ਰਹੀਆਂ।
ਇਹੀ ਤੇ ਵਾਰ-ਵਾਰ ਅਸੀਂ ਆਪਣੇ ਲੋਕਾਂ ਨੂੰ ਵੀ ਕਹਿਣਾ ਚਾਹੁੰਦੇ ਹਾਂ। ਇੱਕ ਤੇ ਹੁੰਦਾ ਵੀ ਤੁਹਾਡੇ ਨਾਲ ਵਧੀਕੀਆਂ ਹੁੰਦੀਆਂ, ਦੂਜਾ ਹੁੰਦਾ ਤੁਸੀਂ ਉਹਦੇ ਬਾਰੇ ਗੱਲ ਵੀ ਨਹੀਂ ਕਰਨ ਦੇਣੀ, ਮਤਲਬ ਕੁੱਟਣਾ ਵੀ ਤੇ ਰੋਣ ਵੀ ਨਹੀਂ ਦੇਣਾ। ਸੋ ਸਿੱਖਾਂ ਦੇ ਨਾਲ ਹਰ ਪੈਰ ਪੈਰ ਦੇ ਉੱਤੇ ਗੱਲ ਹੁੰਦੀ ਹੈ ਔਰ ਅਸੀਂ ਆਪਣੇ ਲੋਕਾਂ ਨੂੰ ਇਹ ਗੱਲ ਸਮਝਾਉਣੀ ਚਾਹੁੰਦੇ ਹਾਂ ਕਿ ਛੋਟੀਆਂ ਲੜਾਈਆਂ 'ਚੋਂ ਬਾਹਰ ਨਿਕਲੋ। ਸਾਡੀਆਂ ਸਾਰੇ ਮਸਲਿਆਂ ਦਾ ਹੱਲ ਸਾਡੀ ਆਪਣੀ ਆਜ਼ਾਦੀ ਦੇ ਵਿੱਚ, ਪੰਜਾਬ ਦੀ ਆਜ਼ਾਦੀ ਦੇ ਵਿੱਚ ਆ। ਸੋ ਉਹਦੇ ਰਾਹ ਪਈਏ। ਮੈਂ ਨੌਜਵਾਨਾਂ ਨੂੰ ਖਾਸ ਤੌਰ ਤੇ ਅਪੀਲ ਕਰਦਾ ਹਾਂ ਕਿ ਲੰਬਾ ਸੰਘਰਸ਼ ਲੜਨ ਦੇ ਲਈ ਤਿਆਰ ਹੋਵੋ। ਝਟਪਟ ਵਾਲਾ ਜਿਹੜਾ ਕੰਮ ਹੈ ਉਹ ਛੱਡੋ, ਜਿਹੜਾ ਕਾਹਲੀ ਹੈ ਤੁਹਾਡੇ ਵਿੱਚ ਉਹ ਬੰਦ ਕਰੋ। ਲੰਬੇ ਸੰਘਰਸ਼ ਦੇ ਲਈ ਤਿਆਰ ਹੋਵੇ ਤੇ ਸੰਘਰਸ਼ ਸਿਰਫ ਤੇ ਸਿਰਫ ਪੰਜਾਬ ਦੀ ਆਜ਼ਾਦੀ ਦਾ ਹੋਣਾ ਚਾਹੀਦਾ, ਬਾਕੀ ਸਾਰੇ ਮਸਲੇ ਆਪਣੇ ਆਪ।
ਸੰਘਰਸ਼ ਕਿਸ ਤਰ੍ਹਾਂ ਹੋਊਗਾ, ਹਥਿਆਰਬੰਦ ਜਾਂ ਸ਼ਾਂਤਮਈ?
ਦੋਵੇਂ ਰਸਤੇ ਗੁਰੂ ਦੇ ਨੇ। ਜਿਹੜਾ ਜਿਸ ਨੂੰ ਗੁਰੂ ਮਹਾਰਾਜ ਨੂੰ ਜਦੋਂ ਭਾਇਆਗਾ, ਉਹੀ ਅਸੀਂ ਹਥਿਆਰਬੰਦ ਮੂਵਮੈਂਟ ਵੀ ਲੜੀ ਆ। ਇਸ ਟਾਈਮ ਡੈਮੋਕ੍ਰੈਟਿਕ ਮੂਵਮੈਂਟ ਪੰਜਾਬ ਦੀ ਧਰਤੀ ਦੇ ਉੱਤੇ ਔਰ ਪੂਰੇ ਵਿਦੇਸ਼ਾਂ ਦੇ ਵਿੱਚ ਚੱਲ ਰਹੀ ਆ। ਸੋ ਦਲ ਖਾਲਸਾ ਡੈਮੋਕ੍ਰੈਟਿਕਲੀ ਸੰਘਰਸ਼ ਕਰਦਾ ਆ ਔਰ ਜਿਹੜੀ ਹਥਿਆਰਬੰਦ ਮੂਵਮੈਂਟ ਲੜੀ ਆ, ਇਹ ਸਾਰਾ ਉਹਦਾ ਬਾਈ ਪ੍ਰੋਡਕਟ ਹੀ ਨੇ। ਸੋ ਦੋਵੇਂ ਮੂਵਮੈਂਟਸ ਪ੍ਰਵਾਨ ਨੇ। ਇਹ ਇੰਡੀਆ ਨੇ ਤੈਅ ਕਰਨਾ ਹੈ ਕਿ ਸਾਨੂੰ ਡੈਮੋਕ੍ਰੈਟਿਕਲੀ ਰੈਫਰੈਂਡਮ ਦੇ ਰਾਹੀਂ ਅਧਿਕਾਰ ਦੇ ਦੇਣਾ ਆ ਜਾਂ ਉਹਨਾਂ ਨੇ ਸਿੱਖਾਂ ਨੂੰ ਜਿਹੜਾ ਆ ਉਹ ਹਥਿਆਰਬੰਦ ਮੂਵਮੈਂਟ ਦੇ ਰਾਹ ਤੇ ਪਾਉਣਾ।
ਅੱਜ ਦੀ ਨੌਜਵਾਨੀ ਨੂੰ ਕੀ ਕਹਿਣਾ ਚਾਹੋਗੇ ਤੁਸੀਂ ਮਾਰਚ ਕਰ ਰਹੇ ਹੋ?
ਨੌਜਵਾਨਾਂ ਨੂੰ ਖਾਲਸਾ ਸਾਜਨਾ ਦਿਵਸ ਦੇ ਉੱਤੇ ਮੇਰਾ ਸੁਨੇਹਾ ਹੈ ਕਿ ਜਿੱਥੇ ਆਪਾਂ ਖਾਲਸਾ ਸਾਜਨਾ ਦਿਵਸ ਜਦੋਂ ਮਨਾ ਰਹੇ ਹਾਂ ਤੇ ਘੱਟੋ ਘੱਟ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਆ ਕਿ ਅਸੀਂ ਖਾਲਸੇ ਸਜੀਏ ਵੀ।
ਹੈਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਉਹ ਇੱਕ ਸੁਨੇਹਾ ਲੈ ਕੇ ਅੰਮ੍ਰਿਤਧਾਰੀ ਹੋਵੋ ਔਰ ਮੂਵਮੈਂਟ ਲੜਨ ਦੇ ਲਈ ਤਿਆਰ ਹੋਵੋ।
ਗੁਰਜੀਵਨ ਸਿੰਘ ਕਿਲਕਲਾ ਨੂੰ ਬੇਨਤੀ ਆ, ਗੱਡੀ ਕੋਲੇ ਆ, ਚਾਬੀ ਦੇ ਕੇ ਸਮਾਨ ਕੱਢਣਾ। ਛੇਤੀ ਛੇਤੀ ਆ ਯਾਰ, ਬੇਨਤੀ ਆ।